ਫਾਦਰ ਸਾਹਿਬ ਆਪਣੇ ਡਾਕਟਰ ਨੇ ਤਾਂ ਉਹਦਾ ਬੇਟਾ ਵੀ ਅੱਗੇ ਡਾਕਟਰ ਹੋਵੇ, ਟੀਚਰ ਹੈ ਤਾਂ ਅੱਗੇ ਟੀਚਰ ਹੋਵੇ। ਜਿਵੇਂ ਤੁਹਾਡੇ ਫਾਦਰ ਸਾਹਿਬ ਆਪਣੇ ਪੋਲੀਟਿਕਸ ਦੇ ਵਿੱਚ ਨੇ, ਤਾਂ ਜਦੋਂ ਤੁਸੀਂ ਆਪਣਾ ਦੱਸਿਆ ਕਿ ਮੈਂ ਐਕਟਿੰਗ ਦੇ ਵਿੱਚ ਜਾਂ ਡਾਇਰੈਕਸ਼ਨ ਵਿੱਚ ਜਾਣਾ ਚਾਹੁੰਦਾ, ਤਾਂ ਉਹਨਾਂ ਨੇ ਇਹ ਨਹੀਂ ਕਿਹਾ ਕਿ ਨਹੀਂ ਨਹੀਂ, ਤੂੰ ਮੇਰੇ ਵਾਂਗ ਯਾਰ ਸਿਆਸਤ ਦੇ ਵਿੱਚ ਆ?
ਨਹੀਂ, ਬਿਲਕੁਲ ਠੀਕ ਹੈ। ਹਰ ਫਾਦਰ ਨੂੰ ਇੱਕ ਨਾ ਇੱਕ ਚੀਜ਼ ਜਿਹੜੀ ਹੈਗੀ ਹੈ ਉਹ ਮਤਲਬ ਵਰੀ ਕਰਦੀ ਹੈ ਕਿ ਮੇਰਾ ਬੇਟਾ ਮੇਰੇ ਹੀ ਕਦਮਾਂ ਦੇ ਵਿੱਚ ਹੈ ਨਾ। ਮਤਲਬ ਜਿਵੇਂ ਤੁਸੀਂ ਦੱਸਿਆ ਕਿ ਕੋਈ ਡਾਕਟਰ ਹੈ, ਉਹ ਚਾਹੁੰਦਾ ਮੇਰਾ ਵੀ ਬੇਟਾ ਬਣੇ ਕੋਈ ਪੁਲਿਸ ਅਫਸਰ। ਉਵੇਂ ਪਹਿਲੇ ਪਹਿਲੇ ਤੇ ਫਾਦਰ ਸਾਹਿਬ ਨੂੰ ਵੀ ਸੀਗਾ ਕਿ ਬੇਟਾ ਤੂੰ ਕਿਹੋ ਜਿਹੀ ਲਾਈਨ, ਮਤਲਬ ਆਪਾਂ ਦੀ ਸਾਡੀ ਤੇ ਫੈਮਿਲੀ 'ਚ ਕਿਸੇ ਦਾ ਵੀ ਫਿਲਮਾਂ ਦੇ ਨਾਲ ਕੋਈ ਲੈਣ ਦੇਣ ਨਹੀਂ, ਤੇ ਉਹ ਕਹਿੰਦੇ ਸੀ ਤੂੰ ਪੋਲਿਟਿਕਸ ਹੀ ਕਰ। ਪਰ ਕਾਫੀ ਮੈਂ ਉਹਨਾਂ ਨੂੰ ਬਹਿ ਕੇ ਸਮਝਾਇਆ, ਮਨਾਇਆ, ਪਰ ਉਹਨਾਂ ਨੂੰ ਜਦ ਲੱਗਿਆ ਕਿ ਜਦ ਬਾਹਰ ਦੇ ਲੋਕਾਂ ਨੇ ਵੀ ਉਹਨਾਂ ਨੂੰ ਦੱਸਿਆ ਕਿ ਨਹੀਂ ਜੀ, ਬੇਟੇ ਦੇ ਵਿੱਚ ਟੈਲੈਂਟ ਹੈ ਤੇ ਇਹਨੂੰ ਇੱਕ ਵਾਰ ਮੌਕਾ ਦੇਣਾ ਚਾਹੀਦਾ, ਤੇ ਉਹਦੇ ਬਾਅਦ ਉਹਨਾਂ ਨੇ ਕਿਹਾ ਕਿ ਬੇਟਾ ਚੱਲ ਇੱਕ ਮੌਕਾ ਤੈਨੂੰ ਆਪਾਂ ਦਿੰਦੇ ਹਾਂ ਤੇ ਤੂੰ ਆਪਣੇ ਆਪ ਨੂੰ ਪ੍ਰੂਫ ਕਰ ਕਿ ਲੋਕ ਵੀ ਆ ਕੇ ਇਹ ਕਹਿਣ ਕਿ ਤੁਹਾਡਾ ਬੇਟਾ ਬਹੁਤ ਵੱਡਾ ਐਕਟਰ, ਬਹੁਤ ਵਧੀਆ ਐਕਟਰ ਹੈ। ਤੇ ਇਸ ਲਈ ਮੈਂ ਚਾਹੁੰਦਾ ਕਿ ਜਦ ਆਪਾਂ ਹੁਣ ਇਹ ਮੂਵੀ ਵੀ ਰਿਲੀਜ਼ ਕਰਾਂਗੇ, ਉਹਦੇ ਬਾਅਦ ਲੋਕ ਮੈਨੂੰ ਐਜ਼ ਐਨ ਐਕਟਰ ਵਧੀਆ ਐਪਰੀਸ਼ੀਏਟ ਕਰਨ ਕਿ ਅੱਗੇ ਵੀ ਜਾਂਦੇ ਹੋਏ ਆਪਾਂ ਉਹਨਾਂ ਨੂੰ ਵਧੀਆ ਸਿਨੇਮਾ ਦੇ ਪਾਈਏ। ਇਸ ਲਈ ਫਾਦਰ ਸਾਹਿਬ ਨੂੰ ਮਨਾਉਣਾ ਥੋੜ੍ਹਾ ਜਿਹਾ ਸਟਾਰਟਿੰਗ ਦੇ ਵਿੱਚ ਤੇ ਸੀਗਾ, ਪਰ ਹੁਣ ਉਹ ਵੀ ਜਿਵੇਂ ਇੱਕ ਵਾਰ ਕੱਲ੍ਹ ਸੈੱਟ 'ਤੇ ਆਏ ਸੀ, ਲੋਕਾਂ ਨੇ ਉਹਨਾਂ ਨੂੰ ਦੱਸਿਆ ਕਿ ਜੀ ਬੇਟਾ ਬਹੁਤ ਵਧੀਆ ਪਰਫੋਰਮ ਕਰਦਾ ਹੈ, ਤੇ ਉਹਨਾਂ ਦੇ ਚਿਹਰੇ 'ਤੇ ਖੁਸ਼ੀ ਵੇਖ ਕੇ ਮੈਨੂੰ ਵੀ ਬਹੁਤ ਮਾਣ ਮਹਿਸੂਸ ਹੁੰਦਾ ਹੈ।